ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ ਸ਼ਾਇਦ ਨੌ ਸਾਢੇ ਨੌ ਹੋ ਗਏ, ਮੈਂ ਧਿਆਨ ਨਹੀਂ ਦਿੱਤਾ ਹੈਗਾ ਗਾ। ਤੇ ਅੱਜ ਆਪਾਂ ਵਲੌਗਿੰਗ ਬਲੌਗ ਹੈ ਜਿਹੜਾ ਸਟਾਰਟ ਕਰ ਰਹੇ ਹਾਂ ਆਪਣੇ ਪਿੰਡ ਤੋਂ। ਤੇ ਆਪਾਂ ਪਹੁੰਚ ਗਏ ਸੀ ਰਾਤ, ਤੇ ਆਪਾਂ ਜਿਹੜੀਆਂ ਆਪਦੀਆਂ ਜ਼ਿੰਮੇਵਾਰੀਆਂ, ਝਾੜੂ ਪੋਚਾ ਤੇ ਕੱਪੜੇ ਆ ਜਿਹੜੇ ਆਪਾਂ ਜਿਹੜਾ ਆਪਾਂ ਡੇਲੀ ਕੰਮ ਕਰਦੇ ਹੁੰਦੇ ਸੀ, ਉਹਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਪਾ ਕੇ ਚੱਕ ਲਈਆਂ। ਤੇ ਕੱਪੜੇ ਵਗੈਰਾ ਆਪਾਂ ਦਿੱਤੇ ਧੋ, ਪੋਚਾ ਵੀ ਲਾਤਾ ਮੈਂ, ਤੇ ਰੋਟੀ ਪੈ ਰੋਟੀ ਪਾਣੀ ਛਕ ਰਹੀ ਸੀ ਤੇ ਖੇਤ ਵਾਲਿਆਂ ਨੂੰ ਰੋਟੀ ਬੰਨ੍ਹ ਕੇ ਭੇਜਤਾ ਖੇਤ। ਹੁਣ ਹੋ ਗਿਆ ਟਾਈਮ ਸਵਾ ਦਸ ਦਾ, ਤੇ ਮੈਂ ਕਿਹਾ ਚਲੋ ਆਪਾਂ ਬਲੌਗ ਸਟਾਰਟ ਕਰਦੇ ਹਾਂ। ਸਮਰੀਤ ਕੌਰ ਲੱਗ ਗਈ ਫੋਨ ਤੇ। ਇਹਨਾਂ ਨੇ ਵੀ ਇਹ ਵਾਲੀ ਰਾਤ ਬੈੱਡ ਸ਼ੀਟ ਹੈ ਜਿਹੜੀ ਵਿਛਾ ਲਈ, ਕਹਿੰਦੀ ਤੁਸੀਂ ਅਸੀਂ ਵੀ ਆਪਦੇ ਬੈੱਡ ਤੇ ਵਿਛਾਉਣੀ ਹੈ। ਚਲੋ ਜੀ, ਪੱਖੇ ਬੰਦ ਕਰ ਦਈਏ ਆਪਾਂ। ਫਿਰ ਰਹਿ ਗਿਆ ਆਪਣੇ ਬਸ ਹੁਣ ਆਪਣੀ ਰੋਟੀ ਵਾਲੇ ਭਾਂਡਿਆਂ ਵਗੈਰਾ ਦਾ ਕੰਮ ਹੈ ਜਿਹੜਾ ਰਹਿ ਗਿਆ। ਫਿਰ ਮਿਲਦੇ ਆਪਾਂ, ਨਾਲੇ ਕਰਦੇ ਆਪਾਂ ਬੀਬੀ ਜੀ ਨਾਲ ਗੱਲਾਂ ਬਾਤਾਂ। ਲਓ ਜੀ, ਕੰਮ ਕਾਰ ਆਪਾਂ ਦਿੱਤੇ ਨਿਬੇੜ ਤੇ ਅੰਦਰ ਆਪਾਂ ਲਾ ਦਿੰਦੇ ਹੁੰਦੇ ਹਾਂ ਦੂਸਰੇ ਫਰਸ਼ ਤੇ ਪੋਚਾ। ਉੱਥੇ ਤਾਂ ਨਾ ਮੈਂ ਡੋਲ ਕੇ ਦੋ ਬਾਲਟੀਆਂ ਤੇ ਉਸ ਰਸੋਈ ਤੇ ਚੌਂਕਾ ਆਪਾਂ ਏਦਾਂ ਕਰਕੇ ਧੋ ਦਿੰਦੇ ਆ। ਤੇ ਇਸ ਵੇਲੇ ਜਿਹੜਾ ਸਾਰਿਆਂ ਤੋਂ ਔਖਾ ਕੰਮ ਹੁੰਦਾ ਕੱਪੜੇ ਲਾਹੁਣ ਦਾ, ਮਰਨ ਵਾਲੇ ਹੋ ਜਾਂਦੇ ਜਦੋਂ ਤਾਰ ਤੋਂ ਕੱਪੜੇ ਲਾਹੁਣੇ, ਅੱਖਾਂ ਤੇ ਸੂਰਜ ਪੈਂਦਾ, ਮਸਾਂ ਜਾ ਕੇ ਕਿਤੇ ਕੱਪੜੇ ਲਹਿੰਦੇ ਆ।
ਜਿਹਦਾ ਤੇਲ ਪੀਓ ਤੇ ਦਹੀਂ ਤਾਂ ਪੀ ਲੈਂਦਾ ਭੋਲਾ।
ਬੱਚੇ ਲਈ ਨਹਾ ਬਸ ਤਾਂ
ਚਲੋ ਪੀਵੇਗੀ, ਚਲੋ ਅੰਦਰ ਵੜ ਜਾਣਗੇ।
ਸੱਸ ਮਾਂ ਦਾ ਰੰਗ ਕਾਲਾ ਹੀ ਆ, ਇਹ ਨਹੀਂ ਡਰਦੀ ਵੀ ਰੰਗ ਰੰਗ ਕਾਲਾ ਹੋ ਜਾਊਗਾ।
ਨਾ ਲਾਉਣੀ ਹੁੰਦੀ। ਅੱਜ ਮੈਂ ਇੱਧਰ ਬਾਗੀ ਕੰਬਲ ਧੋਣ ਤੇ ਮੰਮੀ ਲਾਉਣ ਲੱਗ ਗਈ। ਹੋਰ ਬੀਬੀ ਸਤਿ ਸ਼੍ਰੀ ਅਕਾਲ, ਕੈਸੇ ਹੋ?
ਸਤਿ ਸ੍ਰੀ ਅਕਾਲ। ਕੈਸੇ ਹੋਣੇ ਸੀ ਗੋਲੀਆਂ ਖਾਣੇ।
ਦਿਨ ਕਿਵੇਂ ਰਹੇ?
ਵਧੀਆ, ਅੱਜ ਤਾਂ ਰੌਣਕ ਰੌਣਕ ਮੇਲਾ ਲੱਗਿਆ ਅੱਜ ਮਸਾਂ ਸਾਡਾ ਤਾਂ ਅੱਠ ਦਿਨਾਂ ਤੋਂ।
ਵਧੀਆ ਹੈ, ਮੌਜਾਂ ਕਰਦੇ।
ਅੱਠ ਦਿਨਾਂ ਤੋਂ। ਪਹਿਲਾਂ ਵਿਹੜਾ ਕਰਦੇ ਸੀ ਭਾ ਭਾ
ਮੇਰਾ ਕਰਦਾ ਸੀ ਭਾ ਭਾ ਤੇ ਉਧਰੋਂ
ਕੰਮ ਕਰਾਉਂਦੇ ਸੀ, ਕਢਾਉਂਦੇ ਸੀ ਚੀਕਾਂ।
ਹਾਂ, ਆਂਦੇ ਆਂਦੇ ਹੁੰਦੇ ਆ।
ਵੀ ਸਾਡੇ ਤਾਂ ਸਾਰਿਆਂ ਨਾਲੋਂ ਨਾ ਮੈਨੂੰ ਲੱਗਦਾ ਵੱਖਰੇ ਕੰਮ ਹੀ ਆ ਸਾਡੇ ਘਰ ਦੇ ਵਿੱਚ। ਖੇਤਾਂ ਕਰਾਂ ਖੇਤਾਂ ਵਗੈਰਾ ਦੇ ਨਾ ਪਤਾ ਨਹੀਂ ਕਿਵੇਂ ਜੇ ਕੱਸ ਜੇ ਚੜੇ ਰਹਿੰਦੇ, ਤਾਂ ਕਰਕੇ ਫਿਰ ਉਹਨੇ ਜਿਵੇਂ ਬੁੜੀਆਂ ਨੂੰ ਹੁੰਦੇ ਆ ਪਿੱਛੇ ਰੋਟੀ ਪਾਣੀ ਛੇਤੀ ਬਣਾਉਣਾ।
ਬਾਹਰ ਉਧਰ ਦੇ ਬੱਟਾ ਕੱਢਣ ਲੱਗੇ ਜਿਉਂ ਨਰਮਾ ਕਣਕ ਵੜਦੀ ਤੇ ਜਿਉਂ ਬੱਟਾ ਕੱਢਣ ਲੱਗ ਗਏ।
ਹਾਂ,
ਨਹੀਂ ਮਤਲਬ ਪਿੱਛੇ ਹੋ ਜਾ।
ਸਹੀ ਗੱਲ ਆ। ਮਗਰ ਇੱਕ ਆਇਆ ਨਾ ਮੱਕੀ ਤੇ ਮੂੰਗੀ, ਇਹ ਨਹੀਂ ਸਾਹ ਲੈਣ ਦਿੰਦੀ, ਮੱਕੀ ਤਾਂ ਜਮੀ ਨਹੀਂ ਸਾਹ ਲੈਣ ਦਿੰਦੀ ਹੈਗੀ। ਚੱਕ ਬੀਬੀ ਨੇ ਮਾਰਿਆ ਫੱਕਾ ਗੋਲੀਆਂ ਦਾ।
ਜਿੰਨੇ ਦਿਨ ਅਸੀਂ ਉੱਥੇ ਰਹੇ ਮੌਸਮ ਠੀਕ ਸੀਗਾ, ਅੱਜ ਫੇਰ।
ਵਧੀਆ ਰਹੇ, ਠੰਡ ਬਹੁਤ ਸੀ, ਅੱਜ ਸੇਕ ਹੈ।
ਹਾਂ ਹਾਂਜੀ
ਅੱਜ ਤੁਹਾਨੂੰ ਤੁਹਾਨੂੰ ਵਿਹੜਾ ਕਰਦਾ।
ਹੂੰ, ਅੱਜ ਵਿਹੜਾ ਤਨ ਤਨ ਕਰਦਾ ਆ। ਹੁਣ ਮਾੜੀ ਜੀ ਹਵਾ ਚੱਲੀ ਹੈ, ਪਹਿਲਾਂ ਤਾਂ ਇੰਨਾ ਜ਼ਿਆਦਾ ਹੁਮਸ ਜਿਹਾ ਸੀਗਾ ਅੱਜ। ਮੈਂ ਉਦੋਂ ਸਵਾ ਦਸ ਕਹੀ ਜਾਂਦੀ ਸੀ ਭੁਲੇਖੇ ਨਾਲ, ਉਦੋਂ ਸਵਾ ਨੌ ਹੋਏ ਸੀਗੇ।
ਇਹ ਦਹੀਂ ਪਾ ਕੇ ਦੇਣੀ ਮੰਗਦੀ ਹੈ, ਇਹ ਖਾ ਲੂਗੀ ਥੋੜਾ ਚਮਚੇ ਨਾਲ।
ਠੀਕ ਹੈ,
ਠੰਡੀ ਫੇਰ ਖਾ ਲਈ, ਪਰ ਦਹੀਂ ਖਾਣਾ ਪਹਿਲਾਂ, ਠੰਡੀ ਆ।
ਅੱਜ ਤੇਰੀਆਂ ਸਹੇਲੀਆਂ ਸਾਰੀਆਂ ਅੱਜ ਜਾ ਕੇ ਤੈਨੂੰ ਦੇਖਣਗੀਆਂ।
ਰੋਟੀ ਨਹੀਂ ਖਾਧੀ ਵਿਚਾਰੀ।
ਤੇਰੀਆਂ ਸਹੇਲੀਆਂ ਮੈਂ ਕਿਹਾ ਅੱਜ ਦੇਖਣਗੀਆਂ ਸਾਰੀਆਂ ਤੈਨੂੰ, ਜਿਹੜੇ ਕਹਿੰਦੇ ਸੀ ਬਲਾੜ ਵਾਲੇ ਬਲੌਗ ਦੇਖਣੇ ਆ, ਹੁਣ ਬਲਾੜ ਵਾਲੇ ਬਲੌਗ ਦੇਖਣਗੇ।
ਚੱਲ ਚੰਗਾ ਹੋ ਗਿਆ।
ਇੱਕ ਤੁਹਾਡੇ ਨਾਲ ਇੱਕ ਆਪਾਂ ਖੁਸ਼ੀ ਹੈ ਜਿਹੜੀ ਸਾਂਝੀ ਕਰਾਂਗੇ, ਪਰ ਤੁਸੀਂ ਬਲੌਗ ਦੇ ਨਾਲ ਹੈ ਜਿਹੜੇ ਬਣੇ ਰਹੋ ਬਸ।
ਚਹਿਲ ਵਾਲੇ ਬਲੌਗ ਦੇਖੋਗੇ, ਚਹਿਲ ਵਾਲੇ।
ਚਹਿਲ ਵਾਲੇ ਹੁੰਦਾ ਪੁੱਤ। ਅੱਛਾ, ਆਹ ਵਾਲਾ ਚਹਿਲ ਕਰ ਰਹੀ ਹਾਂ, ਠੀਕ ਹੈ, ਕਿਉਂਕਿ ਸਾਡਾ ਕੰਮ ਹੈ ਹਨਾ ਮਿਹਨਤ ਕਰਨਾ ਤੇ ਤੁਹਾਡਾ ਕੰਮ ਹੈ ਸਾਨੂੰ ਸਪੋਰਟ ਕਰਨਾ, ਤੇ ਜਿੰਨੀ ਸਪੋਰਟ ਕਰ ਰਹੇ ਹੋ ਹਨਾ ਤੁਹਾਡਾ ਬਹੁਤ ਬਹੁਤ ਧੰਨਵਾਦ। ਇਦਾਂ ਹੀ ਹੈ ਜਿਹੜੇ ਸਾਨੂੰ ਸਪੋਰਟ ਕਰਦੇ ਰਹੋ ਤੇ ਸਾਡੇ ਬਲੌਗ ਆ ਜਿਹੜੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਜ਼ਰੂਰ ਕਰਿਆ
ਜੀ ਹਲਕੀ ਖਾ ਕਰਕੇ ਆਏ।
ਮੈਂ ਤਾਂ ਹੁੰਦਾ ਹੀ ਨਹੀਂ।
ਕਰੋ।
ਲੈ ਮੈਂ।
ਲਓ ਜੀ, ਟਾਈਮ ਹੋ ਗਿਆ ਸੀਗਾ ਦੁਪਹਿਰ ਦਾ ਤੇ ਬੱਚੇ ਵੀ ਨਹੀਂ ਅੱਜ ਸੌਣ ਦਾ ਨਾਂ ਲੈ ਰਹੇ, ਫੋਨ ਵਗੈਰਾ ਦੇਖ ਰਹੇ ਸੀਗੇ। ਤੇ ਆਪਾਂ ਵੀ ਅੱਜ ਹਨਾ ਜਿਵੇਂ ਪੇਕੀ ਪਿੰਡ ਗਏ ਹੋਏ ਸੀ ਤੇ ਉੱਥੇ ਕੋਈ ਕੰਮ ਕਾਰ ਕਰਨ ਨੂੰ ਨਹੀਂ ਜੀ ਕਰਦਾ ਹੁੰਦਾ ਸੀ, ਤੇ ਹੁਣ ਜਦੋਂ ਘਰੇ ਆ ਗਏ ਆ ਤਾਂ ਆਪਦੇ ਉਹੀ ਕੰਮ ਕਾਰ ਹੈ ਜਿਹੜੇ ਵੀ ਉਵੇਂ ਹੀ ਲੱਗ ਗਏ ਕੰਮ ਕਰਨ। ਕੰਮ ਹੈ ਜਿਹੜੇ ਜਾਣੀ ਕਿ ਕਰਨਾ ਕਰਨੇ ਸਟਾਰਟ ਕਰ ਦਿੰਦੇ ਆ। ਤੇ ਕੰਮ ਤਾਂ ਉੱਥੇ ਵੀ ਉਹੀ ਹੁੰਦੇ ਆ, ਪਤਾ ਨਹੀਂ ਕਿਉਂ ਵੀ ਉੱਥੇ ਕਿਉਂ ਨਹੀਂ ਮਨ ਕਰਦਾ ਤੇ ਇੱਥੇ ਆ ਕੇ ਨਾਲ ਦੀ ਨਾਲ ਆਪਾਂ ਸਟਾਰਟ ਕਰ ਦਿੰਦੇ ਆ। ਹੁਣ ਟਾਈਮ ਹੋ ਗਿਆ ਸੀ ਸਾਢੇ ਬਾਰਾਂ ਦਾ ਤੇ ਆਪਾਂ ਜਿਹੜੇ ਆਪਣੇ ਉਹੀ ਕੰਮਾਂ ਕਾਰਾਂ ਤੇ ਆ ਗਏ ਸੀ। ਹੁਣ ਜਿਹੜੇ ਕਿ ਪਹਾੜਿਆਂ ਵਾਲਾ ਜਿਹੜਾ ਡਰਾਮਾ ਉਹ ਖਤਮ ਹੋ ਗਿਆ ਸੀ, ਹੁਣ ਉਹ ਭਰਾ ਕੇ ਆਏ ਆ ਤੇ ਮੰਮੀ ਜੀ ਨਾਲ ਆਪਾਂ ਲੇਟੀ ਚਾਰਦੇ ਸੀਗੇ ਤੇ ਮੈਂ ਕਿਹਾ ਚਲੋ ਇੱਕ ਦੋ ਬੱਠਲਾ ਜਿਹੜੇ ਯਾਨੀ ਕਿ ਸਾਰੇ ਪਸ਼ੂ ਨੂੰ ਪਾਉਣੇ ਹੁੰਦੇ, ਦੋ ਬੱਠਲਾ ਸੀ ਲੈ ਗਏ ਸੀਗੇ ਚੱਕ ਕੇ, ਦੋ ਕੁ ਮੰਮੀ ਲੈ ਗਏ ਸੀ। ਆਹ ਜਿਹੜਾ ਦੁਪਹਿਰੇ ਵੇਲੇ ਇਹਨਾਂ ਨੂੰ ਲੇਟੀਆਂ ਚਾਰਨ ਦਾ ਜਿਹੜਾ ਕੰਮ ਹੈ ਬੜਾ ਔਖਾ ਲੱਗਦਾ ਗਾ, ਕਿਉਂਕਿ ਗਰਮੀ ਦੇ ਵਿੱਚ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ, ਪਰ ਪਸ਼ੂਆਂ ਦੇ ਲਈ ਵੀ ਜ਼ਰੂਰੀ ਹੈ। ਚਲੋ ਜੀ, ਬਸ ਐਂ ਕੰਮ ਧੰਦੇ ਕਰਦੇ ਕਰਦੇ ਆ ਜਿਹੜੇ ਸਾਰੇ ਕੰਮ ਹੈ ਆਪਦੇ ਰਿਪੀਟ ਚ ਆਈ ਜਾਂਦੇ ਆ। ਲਓ ਜੀ, ਟਾਈਮ ਹੋ ਗਿਆ ਤਿੰਨ ਦਾ ਤੇ ਆਪਾਂ ਫੇਰ ਡਰਾਮਾ ਜਿਹੜਾ ਭਰਨ ਲੱਗੇ ਸੀ। ਮੈਂ ਇੱਧਰੋਂ ਛੱਡਤਾ, ਉੱਧਰ ਮੰਮੀ ਹੈਗੇ ਆ ਤੇ ਮੈਂ ਆਈ ਸੀ ਉੱਧਰੋਂ ਚਾਹ ਬਣਾ ਕੇ। ਤੁਸੀਂ ਕਰੋ ਮੌਸਮ ਚੈੱਕ, ਕੂਲ ਕੂਲ। ਗਰਮੀ ਹੈ ਜਿਹੜੀ ਦੋ ਦਿਨਾਂ ਦੀ ਫੇਰ ਬਹੁਤ ਜ਼ਿਆਦਾ ਹੋ ਗਈ ਤੇ ਬਟ ਅੱਜ ਆ ਦੇਖੋ ਬੱਦਲਵਾਈ ਤਾਂ ਵਧੀਆ ਹੋਈ ਪਈ ਹੈ। ਬੱਦਲ ਜਾਣੀ ਕਿ ਨਿਕਲ ਆਏ, ਬੱਦਲਵਾਈ ਨਹੀਂ ਹੈਗੀ, ਧੁੱਪ ਆ, ਪਰ ਚਾਂਸ ਆ ਜਿਹੜੇ ਲੱਗਦੇ ਆ ਵੀ ਸ਼ਾਇਦ ਰੱਬ ਕੋਈ ਮੀਂਹ ਦਾ ਹੀਲਾ ਕਰ ਲੇ। ਪਾਣੀ ਆਉਣ ਲੱਗ ਗਿਆ ਮੰਮੀ। ਮਾਤਾ ਦੇਖੋ ਮੂੰਹ ਸਿਰ ਬੰਨਿਆ ਪੂਰਾ ਹੈ।
ਉੱਪਰੋਂ ਤਾਂ ਹੋ ਗਿਆ ਨਿੰਮ ਗੰਜੂ ਜਿਹਾ ਤੇ ਨੀਚੋਂ ਦੇਖੋ ਕਿੰਨਾ ਉਹ ਜ਼ਿਆਦੇ ਹੋਇਆ, ਜ਼ਿਆਦੇ ਫੁੱਟਿਆ ਪੂਰਾ। ਸਾਰੇ ਬੂਟੇ ਮੱਚ ਗਏ ਆਪਣੇ ਵੈਸੇ ਗਰਮੀ ਦੇ ਨਾਲ। ਆਹੀ ਹੈ ਦੋ ਜਿਹੜੇ ਆਪਸ ਵਿੱਚ ਵਧੀਆ ਉਹ ਹੋ ਗਿਆ, ਆਹ ਵੀ ਪੂਰਾ ਉਹ ਬਿਰਲਾ ਹੋ ਗਿਆ, ਪੱਤੇ ਝੜ ਗਏ। ਪਸ਼ੂਆਂ ਨੂੰ ਵੀ ਵਿਚਾਰਿਆਂ ਨੂੰ ਸੌਖ ਮਿਲੀ ਹੋਈ ਹੈ, ਆਰਾਮਦਾਰੀ ਦੇ ਨਾਲ ਬੈਠੇ ਰਹਿੰਦੇ ਆ। ਆਵਾਜ਼ ਮਾਰ ਦਿਓ, ਪਾਣੀ ਪੀ ਲਾਂ ਮੈਂ। ਅੱਜ ਕੰਬਲ, ਚਾਦਰਾਂ, ਯਾਨੀ ਕਿ ਆਹ ਕਵਰ ਤੇ ਚਾਦ ਬੈੱਡ ਸ਼ੀਟ ਤੇ ਮੰਜਿਆਂ ਵਾਲੀਆਂ ਯਾਨੀ ਕਿ ਚਾਦਰਾਂ 'ਚ ਸਾਰੇ ਕੱਪੜੇ ਆ ਜਿਹੜੇ ਧੋਤੇ ਆ। ਹਜੇ ਰਸੋਈ ਦੀ ਸਫਾਈ ਹੈ ਜਿਹੜੀ, ਕਿਉਂਕਿ ਮਗਰੋਂ ਹਨੇਰੀ ਵਗੈਰਾ ਆਈ ਹੈ ਤੇ ਸਾਫ ਸਫਾਈ ਹਜੇ ਉਹ ਰਹਿੰਦੀ ਹੈ। ਮੈਂ ਹੌਲੀ ਹੌਲੀ ਸਾਰੇ ਕੰਮ ਕਾਰ ਆ ਜਿਹੜੇ ਨਿਬੇੜੀ ਜਾਵਾਂਗੀ। ਮੈਂ ਚਾਹ ਬਣਾਉਣ ਆਈ ਸੀਗੀ ਤਿੰਨ ਵਾਲੀ, ਬਸ ਕਿਤੇ ਛਾਂ ਜਿਹੀ ਵੀ ਹੋ ਜਾਂਦੀ ਹੈ, ਕਿਤੇ ਧੁੱਪ ਹੋ ਜਾਂਦੀ ਹੈ। ਮੈਂ ਸਬਜ਼ੀ ਗਰਮ ਰੱਖ ਗਈ ਸੀ ਤੇ ਪਾਪਾ ਜੀ ਗਏ ਸੀ ਸ਼ਹਿਰ ਅੱਜ, ਕਿਉਂਕਿ ਹੁਣ ਖੇਤ ਦੇ ਵਿੱਚ ਵੀ ਬੱਲਾਂ ਬੁੱਲਾਂ ਮੱਚ ਗਈਆਂ, ਗਰਮੀ ਜ਼ਿਆਦੇ ਹੈ। ਘਿਓ ਤੋਰੀਆਂ ਲਿਆਈ। ਜੇ ਤਾਂ ਕੋਲ ਖੜੇ ਰਹੀਏ ਤੇ ਟੈਂਕੀ ਜਮਾਂ ਨਹੀਂ ਭਰਦੀ, ਮਾੜਾ ਜਿਹਾ ਪਾਸੇ ਹੋ ਜਾਈਏ ਸਾਰੀ ਟੈਂਕੀ ਹੈ ਜਿਹੜੀ ਫੁੱਲ ਹੋ ਗਈ। ਮੰਮੀ ਪੈਪ ਲੈ ਕੇ ਵਗ ਗਈ ਸੀ ਨਿੰਮ ਨੂੰ ਪਾਣੀ ਪਾਉਣ। ਸਾਨੂੰ ਐ ਵੀ ਕਿਸੇ ਵੀ ਹੀਲੇ ਨਾਲ ਇਹ ਹੋ ਜੇ। ਮੈਂ ਦਿਖਾ ਰਹੀ ਸੀ ਕਿ ਅੱਗੇ ਤਾਂ ਹਨਾ ਘਰੇ ਵਗੈਰਾ ਵੀ ਕੀ ਕਹਿੰਦੇ ਹੁੰਦੇ ਉਹਦੇ ਨਾਲ ਜਿਹੜਾ ਆਪਾਂ ਆਹ ਅੰਬ ਵਗੈਰਾ ਵੱਢ ਹੀ ਲੈਂਦੇ ਹੁੰਦੇ ਸੀ, ਕਟਿੰਗ ਕਰ ਲੈਂਦੇ ਹੁੰਦੇ ਸੀ ਇਹਦੀ। ਪਾਪਾ ਚੱਲ ਅੱਜ ਕੰਮ ਹੀ ਨਿਬੇੜ ਲਿਆਈ ਸਾਰਾ, ਸ਼ਹਿਰੋਂ ਲੈ ਕੇ ਕਟਿੰਗ ਹੀ ਕਰਾ ਲਿਆਈ ਇਹਨਾਂ ਦੀ। ਚਲੋ ਜੀ, ਹੁਣ ਅੰਬ ਦਾ ਨਵਾਂ ਅਚਾਰ ਹੈ ਜਿਹੜਾ ਉਹ ਪੈ ਜਾਊਗਾ। ਸਾਡੇ ਤਾਂ ਵੈਸੇ ਨਾ ਇਹ ਕੱਚਾ ਕੱਚਾ ਅੰਬ ਦਾ ਅਚਾਰ ਆ ਜਿਹੜਾ ਬਾਹਲਾ ਜ਼ਿਆਦਾ ਖਾਂਦੇ ਆ। ਚਲੋ ਜੀ, ਆਪਾਂ ਫੜਾਉਣੇ ਆ ਦੁਪਹਿਰ ਦੀ ਸਾਰਿਆਂ ਨੂੰ ਰੋਟੀ, ਫਿਰ ਦੇਖਦੇ ਹਾਂ ਕੀ ਕਰਦੇ ਹਾਂ ਅੱਜ। ਲਓ ਜੀ, ਟਾਈਮ ਹੋ ਗਿਆ ਪੰਜ ਦਾ ਤੇ ਹੁਣ ਆਪਾਂ ਨਾ, ਮੈਂ ਵੀ ਵੈਸੇ ਉੱਥੋਂ ਆਈ ਆ ਗੇਟ ਦੇ ਕੋਲੋਂ ਆਪਣੇ, ਉੱਥੇ ਥੋੜ੍ਹਾ ਜਿਹਾ ਸ਼ੀਸ਼ਾ ਉੱਧਰੋਂ ਹੋਇਆ ਪਿਆ, ਉੱਥੇ ਨਾ ਪਾਥੀਆਂ ਚੱਕੀਆਂ ਨੇ, ਯਾਨੀ ਕਿ ਪਾਥੀਆਂ ਕਾਫੀ ਪਾਥੀਆਂ ਦਾ ਢੇਰ ਲੱਗ ਗਿਆ ਸੀ, ਪੱਥੀਆਂ ਹੋਈਆਂ ਸੀ, ਉਹਨਾਂ ਦਾ ਗਹੀਰਾ ਚਿਣ ਰਹੇ ਆ, ਚਿਣ ਰਹੇ ਆ ਮਾਸੀ, ਤੇ ਮੈਂ ਵੀ ਚੁਕਾਈ ਜਾਂਦੀ ਸੀਗੀ। ਮੈਨੂੰ ਥੋੜ੍ਹਾ ਜਿਹਾ ਕੰਮ ਸੀ, ਜਾਣੀ ਕਿ ਚਾਹ ਵਗੈਰਾ ਇਹਨਾਂ ਨੂੰ ਬਣਾ ਕੇ ਦੇਣੀ ਸੀ, ਤਾਂ ਕਰਕੇ ਆਈ ਸੀ। ਹੁਣ ਆਪਾਂ ਉੱਥੇ ਚੱਲਦੇ ਆਂ, ਦਿਖਾਉਣੇ ਆ ਤੁਹਾਨੂੰ ਗਹੀਰਾ ਤੇ ਪਾਥੀਆਂ।
ਖੇਡੀ ਆਂਦੇ ਸੀ ਐ। ਮਮਾ, ਅਸੀਂ ਉਲਟਾ ਪੱਤਾ ਖੇਡੀ ਆਂਦੇ ਸੀ।
ਅਸੀਂ ਉਲਟਾ ਪਤਾ ਨਹੀਂ।
ਵੀ ਕੰਮ ਹੀ ਕੰਮ, ਕੰਮ ਹੀ ਕੰਮ, ਹਨਾ? ਵਿਹਲੇ ਰਹਿੰਦੇ ਸੀ, ਨਜ਼ਾਰੇ ਲੈਂਦੇ ਸੀ। ਆਓ ਚੱਕ ਕੇ ਲਿਆ ਬਾਟੀ।
ਮੰਮਾ ਨਾ ਮੰਮਾ, ਨਾਨਕੇ ਤਾਂ ਤੁਸੀਂ ਵਿਹਲੇ ਰਹਿੰਦੇ ਸੀ, ਇੱਥੇ ਆ ਕੇ ਕਿੰਨੇ ਕੰਮ ਆਣਾ ਸਾਨੂੰ।
ਹਾਂ, ਪੁੱਛਣਾ ਭੈਣੇ, ਤੜਕੇ ਦੇ ਕੰਮ ਹੀ ਕੰਮ ਐ। ਉਧਰੋਂ ਮਸ਼ੀਨ ਵੀ ਜਿਹੜੀ ਆਪਾਂ ਚਾਲੂ ਕਰਤੀ, ਚਲਾਤੀ ਜਣੀ ਕਿ ਅੱਜ ਤੇ ਗੱਲ ਕਰ ਬੈਠਣ ਦਾ ਟਾਈਮ ਨਹੀਂ ਮਿਲਿਆ, ਦੂਸਰੇ ਕੰਮ।
ਜਿਹੜਾ ਤੁਸੀਂ ਆਂਦੇ ਕਿ ਦਵਾਈ ਵਾਲਾ ਲੀਟਰ ਲਿਆਂਦਾ ਰਾਉਂਡ ਅਪ ਵਾਲਾ,
ਚਲੋ ਜੀ, ਬੀਬੀ ਵੀ ਬੈਠੇ ਆਪਦੀ ਡਿਊਟੀ ਤੇ। ਸਾਢੇ ਪੰਜ ਹੋ ਗਏ, ਪਰ ਪੰਜ ਨਹੀਂ ਵੱਜੇ। ਧਾਰਾਂ ਵੀ ਚੋਣੀਆਂ।
ਗਿੱਲੀਆਂ ਹੀ ਆ ਹੁਣ ਵੱਟਾਂ, ਪਾਣੀ ਨਹੀਂ ਛੱਡਿਆ ਸੀ ਅੱਧੇ ਆਪਾਂ ਖਾਲੀ ਨੂੰ।
ਅਸੀਂ ਜਾਂਦੇ ਸੀ ਪਾਥੀਆਂ ਲੈਣ ਤੇ ਮੰਮਾ ਕਹਿੰਦੀ ਥੋੜਾ ਬਲੌਗ ਹੀ ਬਣਾ ਦੇ।
ਟੋਕਰੀ ਚੋਂ ਥੱਲੇ ਕੁਛ ਧਰ ਲਿਓ ਟੇਬਲ, ਹੱਥ ਚ ਛੁੱਟ ਗਈ। ਉਂਗਲ ਪਰੇ ਕਰ ਪੁੱਤ ਕੈਮਰੇ ਤੋਂ।
ਮੰਮਾ, ਪਾਣੀ ਦੇ ਦਿਓ।
ਵੀਰਾ ਦੇ ਦੂੰਗੀ।
ਮੰਮਾ, ਮੈਨੂੰ ਵੀ ਪਾਣੀ ਦੇ ਦਿਓ।
ਨਵੇਂ ਨੜਿਨਵੇਂ ਸੌ
ਪਾਥੀਆਂ ਦੀ ਕਾਊਂਟਿੰਗ ਹੋ ਰਹੀ ਹੈ।
ਸੋ
ਸੌ ਮੋਟਾ ਤਿੱਤਰ ਮੋਟਾ।
ਚੱਲ ਮਦਾਰੀ ਪੈਸਾ ਖੋਟਾ। ਹੂੰ ਹਾਏ, ਆਹ ਤਾਂ ਜਿਹੜਾ ਭੋਰਾ ਫੁੱਟਿਆ ਸੀ ਨੇ ਮੱਚਣ
ਮੈਨੂੰ ਵੀ ਦੇ ਦਿਓ ਯਾਰ ਪਾਣੀ।
ਹਾਂ, ਵੇ ਕਿ ਕਮਲ ਆ ਗਿਆ ਹਨਾ।
ਲੱਗ ਗਿਆ। ਇੰਨਾ ਕੁ ਫੁੱਟਿਆ ਸੀਗਾ, ਇਹ ਵੀ ਦੇਖ ਕੇ ਮੱਚ ਜੀ ਗਿਆ ਗਰਮੀ ਨਾਲ।
ਦੋ ਵਗਦੀ ਆ ਜਦੋਂ ਨੇਰੀ ਪਾ ਜਾਂ, ਨੇਰੀ ਨਾਲ ਸੁੱਕ ਜਾਂਦਾ। ਦੇਖ ਲਾਈ ਨੀ, ਨੇਰੀ ਵਗ ਪਿਆ, ਡਾਹਣੀ ਕਿੱਦਾਂ ਦੀ ਟੰਗੀ ਪਈ ਆ।
ਇਹ ਡਿੱਗੀ ਨਹੀਂ ਹੈਗੀ ਗੀ।
ਇਹ ਸੁੱਕੀ ਟੰਗੀ ਪਈ ਆ ਤੇ ਨਾਲ ਡਿੱਗੀ ਨੀ ਵੇਖ।
ਤੂੰ ਹੈ ਮੂੰਹ ਕੀਤਾ
ਮੰਮਾ, ਦੇ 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 ਗਿਆ
ਹੈ।
ਕਿ ਢਿੱਡ ਦੁਖ ਜਾਂਦਾ। ਮੇਰੀ ਦਵਾਈ ਲੈ ਲਾ, ਮੇਰੀ ਦਵਾਈ ਪਈ ਆ ਨਾ ਮੰਮਾ।
ਲੈ,
ਹੂੰ,
ਹੈਂ ਹੈਂ ਲੈ ਲੇਗੀ ਹੈਂ?
ਪਈ ਆ ਦਵਾਈ। ਚੱਲ ਚੱਲ ਛੇਤੀ ਪੀ। ਸਿਮੂ ਆ ਫੜ ਲੈ ਪੁੱਤ ਗਲਾਸ, ਮੈਨੂੰ ਇੱਕ ਘੁੱਟ ਦੇ ਦੇ ਢੱਕਣ ਆਹ ਪਾਣੀ
ਪਹਿਲਾਂ ਦੋ ਕੁ ਮੈਂ ਦੋ ਕੁ ਰੋਟੀਆਂ ਲਾ ਲਾਂ, ਮੁੜ ਕੇ ਇੱਕ ਰੋਟੀ ਚਟਨੀ ਨਾਲ ਖਾਧੀ, ਇੱਕ ਹਰ
ਪਹਿਲਾਂ ਕਹਿੰਦੀ ਸੀ ਮੇਰਾ ਪਹਿਲਾਂ ਕਹਿੰਦੀ ਸੀ ਮੇਰਾ ਸਿਰ ਦੁਖਦਾ।
ਇਹ ਆਈ ਆ ਦਿਨ ਹੀ ਇਹੋ ਜਿਹੇ ਆ, ਜਦੋਂ ਬਾਹਰ ਆਉਣੇ ਨਾ ਏਸੀ ਚੋਂ, ਉਦੋਂ ਐਂ ਲੱਗਦਾ ਵੀ ਕਿਹੜਾ ਹੁੰਦੀ ਉੱਥੇ ਬ- ਸਰ ਜਾਂਦਾ, ਤੇ ਜਦੋਂ ਬਣ ਜਾਂਦਾ ਸਰੀਰ ਫਿਰ ਹਟ ਜਾਂਦਾ।
ਇੱਥੇ ਰੱਖ ਦੋ ਮਾਂ, ਉਹ ਪਾਥੀਆਂ ਥੋੜੀਆਂ ਜਿਹੀਆਂ ਸੁੱਟਦਾ, ਫਿਰ ਧਾਰਾਂ ਕੱਢਾਂਗੇ। ਫੜ ਲਾ, ਇੱਥੇ ਰੱਖ।
ਹਾਂ, ਕਰੋ।
ਨਾ
ਬਸ ਪੇਕਿਆਂ ਦਾ ਤੇ ਸਹੁਰਿਆਂ ਦਾ ਇਹੀ ਫਰਕ ਹੁੰਦਾ। ਉੱਥੇ ਵਿਹਲੇ ਬੈੱਡ ਤੇ ਬੈਠੇ ਖਾਈ ਜਾਂਦੇ ਸੀ, ਇੱਥੇ ਅੱਜ ਤੜਕੇ ਦੇ ਕੰਮ ਤੇ ਕੰਮ ਚੜੇ ਪਏ ਆ।
ਕੰਮ ਤਾਂ ਆਈ ਆ ਨੀ ਭੈਣੇ।
ਬਈ ਮੈਂ ਡੀਕੀ ਜਾਂਦੀਆਂ ਸੀਗੀਆਂ ਵੀ ਜੇ ਉਹ ਆਊਗੀ ਤਾਂ ਪਾਥੀਆਂ ਚੱਕਾਂਗੇ, ਉਹਨਾਂ ਚਿਰ ਚੱਕੀਆਂ ਨਹੀਂ ਇਹਨਾਂ ਨੇ। ਤੇ ਅੱਠ ਦਿਨ ਹੁਣ ਛੇ ਮਹੀਨਿਆਂ ਚ ਜੇ ਬੰਦਾ ਅੱਠ ਦਿਨ ਲਾਇਆ, ਕਿੱਡੀ ਕੁ ਗੱਲ ਆ।
ਹੁਣ ਆਪ ਜਾਣਾ, ਹੁਣ ਬਹੂ ਨੇ ਆਪ ਜਾਣਾ।
ਹੈ ਤੂੰ ਮੈਨੂੰ ਅੱਠ ਦਿਨਾਂ ਦੀ ਛੁੱਟੀ ਦਿੱਤੀ, ਮੈਂ ਤੈਨੂੰ ਮੈਂ ਤੈਨੂੰ ਪੰਦਰਾਂ ਦਿਨਾਂ ਦੀ ਦਿੰਦੀ ਆ, ਪੰਦਰਾਂ ਦਿਨ ਲਾਏ
ਪਹਿ- ਪਹਿਲਾਂ ਵੱਡੀ ਬਹੂ ਪਤਾ ਵੀ ਮੈਂ ਪੰਦਰਾਂ ਦਿਨ ਲਾ ਹੀ ਨਹੀਂ ਸਕਦੀ।
ਤੇ ਲਾ ਉਹ ਤਾਂ ਤੇਰੀ ਜ਼ਿੰਮੇਵਾਰੀ ਹੈ ਨਾ, ਅਸੀਂ ਤਾਂ ਕਹਿ ਰਹੇ ਆ ਵੀ ਪੰਦਰਾਂ ਦਿਨ ਲਾਇਆ ਭਾਈ, ਖੁੱਲੀ ਛੁੱਟੀ ਆ।
ਆ ਵੇਖੀ ਤਾਂ ਸਹੀ, ਜਦੋਂ ਤਾਂ ਜਾ ਕੇ ਉਧਰ ਸੱਜਣ ਮੰਮੀ ਆਈ, ਉਹ ਆਈ ਨਹੀਂ, ਉਧਰ ਉਹ ਆਈ ਨਹੀਂ।
ਉਹ ਆਖੀ ਜਾਣ ਕੰਮ ਵਾਲੀ ਨੇ ਕੰਮ ਕਰਨੇ, ਮੈਂ ਕਰ ਹੀ ਦੇਣੇ ਕੰਮ।
ਹੁਣ ਤਾਂ ਵੇਖਦੇ ਆ ਰੁੱਤ ਕਾਇ, ਹੁਣ ਤਾਂ ਘਰੇ ਤਾਂ ਕੰਮ ਆ ਜਵਾਕ ਜੀ ਤੋਂ ਜਾਈਦਾ ਜੋ ਉੱਠ ਜਵਾਕ
ਹਾਂ, ਲਾ ਲਓ ਡਾਰੀਆਂ ਜਿਹਨੇ ਲਾਉਣੀਆਂ।
ਅੱਖਾਂ ਮੀਚ ਕੇ ਨਿਕਲ ਜੇ ਬਸ।
ਜਦੋਂ ਸਕੂਲ ਲੱਗ ਗਏ ਫੇਰ ਫੇਰ ਨਹੀਂ ਜਾਇਆ ਜਾਣਾ।
ਨਹੀਂ ਜਾਇਆ ਜਾਣਾ ਕਿਸੇ ਪਾਸੇ।
ਹੁਣ ਹੈਗੇ ਆ ਵੀਹ ਦਿਨ। ਹਾਂਜੀ, ਆਪਾਂ ਨਾ ਜਿਵੇਂ ਕੱਲ ਬੈੱਡ ਸ਼ੀਟ ਵਗੈਰਾ ਲੈ ਕੇ ਆਏ ਸੀਗੇ ਹਨਾ, ਤੇ ਆਪਾਂ ਨੂੰ ਇੰਨੇ ਜ਼ਿਆਦੇ ਭੈਣਾਂ ਦੇ ਕਮੈਂਟ ਆਏ ਕਿ ਦੱਸੋ ਤੁਸੀਂ ਸੂਟ ਵੀ ਕਿੱਥੋਂ ਲੈ ਕੇ ਆਂਦੇ ਆ, ਸੂਟ ਵੀ ਤੁਹਾਡੇ ਸੋਹਣੇ ਨੇ ਤੇ ਬੈੱਡ ਸ਼ੀਟ ਵੀ। ਵੈਸੇ ਤਾਂ ਮੈਂ ਹਰ ਇੱਕ ਦਾ ਰਿਪਲਾਈ ਕੀਤਾ, ਬਟ ਫਿਰ ਵੀ ਚਲੋ ਇੱਕ ਵਾਰੀ ਆਪਾਂ ਫੇਰ ਦੱਸ ਦਿੰਨੇ ਆ ਹਨਾ। ਦੋਨੋਂ ਦੁਕਾਨਾਂ ਜਿਹੜੀਆਂ ਕੱਪੜਾ ਮਾਰਕੀਟ ਦੇ ਵਿੱਚ ਹੈ, ਜਿੱਥੋਂ ਕੱਪੜੇ ਲੈਤੇ ਆਪਾਂ ਉਹ ਤਾਂ ਹੈਗੀ ਇਕੱਤੀ ਨੰਬਰ ਸ਼ਾਪ ਹੈ, ਤੇ ਜਿਹੜੀ ਜਿੱਥੋਂ ਆਪਾਂ ਬੈੱਡ ਸ਼ੀਟ ਵਗੈਰਾ ਲੈਤੀਆਂ ਉਹ ਹੈਗੀ ਦੋ ਸੌ ਤਰਵੰਜਾ ਨੰਬਰ। ਤੇ ਯਾਨੀ ਕਿ ਜਾਇਜ਼ ਰੇਟਾਂ ਤੇ ਜਿਹੜਾ ਆਪਾਂ ਦੋਨੋਂ ਚੀਜ਼ਾਂ ਯਾਨੀ ਕਿ ਆਪਾਂ ਕੱਪੜੇ ਤੇ ਬੈੱਡ ਸ਼ੀਟ ਵਗੈਰਾ ਖਰੀਦੀਆਂ ਗਈਆਂ। ਵੈਸੇ ਮੈਂ ਸਾਰਿਆਂ ਦਾ ਰਿਪਲਾਈ ਕੀਤਾ, ਬਟ ਫਿਰ ਵੀ ਇੱਕ ਵਾਰੀ ਹਨਾ ਵੀ ਮੈਂ ਦੁਬਾਰਾ ਦੱਸਤਾ। ਤੇ ਚਲੋ ਜੀ, ਹੁਣ ਆਪਾਂ ਧਾਰਾਂ ਵਗੈਰਾ ਲਈਆਂ ਸੀਗੀਆਂ ਕੱਢ, ਤੇ ਮੰਮੀ ਵਰਗੇ ਤਾਂ ਹਜੇ ਉੱਥੇ ਹੀ ਲੱਗੇ ਪਏ ਨੇ, ਤੇ ਮੇਰੇ ਕਿਉਂਕਿ ਇੰਨਾ ਟਾਈਮ ਉੱਥੇ ਲੱਗਿਆ ਨਹੀਂ ਸਰਦਾ। ਮੈਂ ਧਾਰਾਂ ਕੱਢ ਕੇ ਤੇ ਹੁਣ ਭਾਂਡੇ ਵਗੈਰਾ ਜਿਹੜੇ ਆਪਣੇ ਜਾਣੀ ਕਿ ਤਿੰਨ ਵਾਲੀ ਚਾਹ ਵਾਲੇ ਹਜੇ ਪਏ ਸੀਗੇ, ਤੇ ਬੀਬੀ ਜੀ ਨੇ ਸਬਜ਼ੀ ਦਿੱਤੀ ਕੱਟ, ਹੁਣ ਮੈਂ ਧੋ ਕੇ ਰੱਖ ਦਿੰਨੀ ਆ, ਬਾਅਦ ਵਿੱਚ ਆਪਾਂ ਸਬਜ਼ੀ ਬਣਾ ਲਾਂਗੇ। ਕੀ ਹੋ ਗਿਆ?
ਤੂੰ ਪਾਣੀ ਸੱਟਣਾ ਸਾਰਾ।
ਦਾਦੀ ਪੋਤੀ ਦੀ ਲੜਾਈ ਹੋਈ ਜਾਂਦੀ। ਲਓ ਜੀ, ਆਪਾਂ ਰੋਟੀ ਗਈ ਲੱਗ।
ਸਾਡੇ ਸਾਡੇ ਬੜੇ ਨਾ ਨਾ
ਨਵਰੀਤ ਦਾ ਆਲਾ ਚੁੱਪ ਕਰਕੇ।
ਉੱਥੇ ਪਾਣੀ ਚ ਪਈ ਗਈ ਪਹਿਲਾਂ ਵਾਲੇ।
ਉਹ ਦੇ ਤੇ ਡੈਡੀ ਵਰਗੇ ਆ ਗਏ।
ਉਧਰ ਲੈ ਜਾ।
ਹੁਣ ਕਹੀ ਪਾਣੀ ਹੋਰ ਪਾ ਲਾ, ਪਾਣੀ ਪਾ ਲਾ ਹੋਰ। ਉਹ ਤਾਂ ਪਿਆ ਪਹਿਲਾਂ ਮੈਂ ਪਾਉਂਦਾ ਸੀ ਲਿਆ ਵਾਲਾ।
ਹਾਂਜੀ ਬੇਟਾ। ਓਏ ਤੇਰੀ ਰੱਬ ਤਾਂ ਨਹੀਂ ਇਹਨਾਂ ਓਏ। ਫਲੀਆਂ ਨੇ ਦੀਆਂ ਕੁਆਰੀਆਂ ਫਲੀਆਂ ਝੋਲਾ ਭਰ ਕੇ।
ਆ ਜਾ।
ਛੋਟੀਆਂ ਫਲੀਆਂ।
ਇੱਕ ਵੀ ਐ ਫਿਰ ਵੱਢ ਗਈ ਨੇ।
ਵੱਡੀਆਂ ਫਲੀਆਂ।
ਉੱਥੇ ਰੱਖਿਓ ਸਾਬੇ।
ਵਿੱਚ ਕੋ ਭਿੰਡੀਆਂ ਆਈਆਂ ਫਲੀਆਂ।
ਚੱਲ ਉਹਦੇ ਧਰ ਦੇ।
ਇਹ ਟਾਈਮ ਨਾਲ ਵੱਢ ਕੇ ਮੂੰਗੀ ਮੁੜ ਕੇ
ਹੈ।
ਹੂੰ ਜੀ ਵਾਲੀ।
ਪਾਣੀ ਹੋਰ ਪਾਣਾ ਤਾਂ ਉਹਦਾ ਲੈ ਜਾ।
ਹੁਣ ਚਾਰਜ ਤੇ ਲਾ ਦੂੰ ਹੈ।
ਕੈਂਪਰ ਚ ਪਾਣੀ ਹੈਗਾ? ਹਾਂ।
ਆਹ ਵਾਲੇ ਕੈਂਪਰ ਚ ਪਾਣੀ। ਸਮਰੀਤ, ਸੁਣਾ ਕੁਛ, ਤੂੰ ਕੁਛ ਵੀ ਨਹੀਂ ਬੋਲਦੀ।
ਜਾਨੀ ਜਾਨੀ। ਹਾਂਜੀ ਪਾਪਾ ਜੀ। ਮੈਗੀ ਖਾਈ? ਹਾਂਜੀ ਪਾਪਾ ਜੀ। ਮੇਰੀ ਬਚਾਈ? ਨੋ ਪਾਪਾ ਜੀ। ਸ਼ਰਮ ਨਹੀਂ ਆਈ? ਹੀ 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 ਹੀ।
ਚਲੋ ਫਿਰ ਬਲੌਗ the and ਕਰੋ ਹੁਣ। ਰਾਤ ਦੇ ਨਾ ਦਸ ਵਜੇ ਪਏ ਆ ਤੇ ਕੋਈ ਸੌਣ ਦਾ ਨਾਮ ਨਹੀਂ ਹੈ।
ਸਬਸਕ੍ਰਾਈਬ, ਲਾਈਕ ਐਂਡ ਫੋਲੋ ਕਰੋ।
ਹੂੰ ਕੀ ਕਰੋ? ਸਹੀ ਕਰੋ ਇੱਧਰ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।
ਲਾਈਕ, ਸਬਸਕ੍ਰਾਈਬ, ਫੋਲੋ ਕਰੋ, ਸਬਸਕ੍ਰਾਈਬ, ਸਬਸਕ੍ਰਾਈਬ।
ਐਵੇਂ ਹੈ ਇਹ ਸ਼ਰਾਰਤੀ ਬੱਚੇ। ਜਿਹੜੀ ਦੀਦੀ ਕਹਿੰਦੇ ਸੀ ਨਾ ਸਮਰੀਤ ਬੋਲਦੀ ਨਹੀਂ, ਆ ਦੇਖੋ ਇੰਨੀ ਸ਼ਰਾਰਤਾਂ ਕਰਦੀ ਹੈ ਇਹ। ਲਾਉਂ ਲਾੜ।